ਪਸ਼ੂ ਪਾਲਣ ਵਿਭਾਗ ਦੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮਾਂ ਵੱਲੋਂ ਅੱਜ ਬਠਿੰਡਾ ਦੇ ਭਾਗੂ ਰੋਡ ਤੇ ਪਸ਼ੂ ਪਾਲਣ ਵਿਭਾਗ ਦੇ ਦਫ਼ਤਰ ਵਿੱਚ ਦਿੱਤਾ ਗਿਆ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਅਤੇ ਕੀਤੀ ਗਈ ਨਾਅਰੇਬਾਜ਼ੀ, ਪੱਕੇ ਕਰਨ ਦੀ ਕੀਤੀ ਮੰਗ। ਵੀਰਵਾਰ ਨੂੰ 1 ਵਜੇ ਦੇ ਲਗਭਗ ਵੈਟਰਨਰੀ ਫਾਰਮਾਸਿਸਟ ਯੂਨੀਅਨ ਦੇ ਸੂਬਾ ਪ੍ਰਧਾਨ ਗੁਰਪ੍ਰੀਤ ਸਿੰਘ ਰੋਮਾਣਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੂਰੇ ਪੰਜਾਬ ਦੇ ਅੰਦਰ 582 ਵੈਟਰਨਰੀ ਹਸਪਤਾਲਾਂ ਦੇ ਵਿੱਚ ਇਹ ਮੁਲਾਜ਼ਮ ਕੱਚੇ ਕੰਮ ਕਰ ਰਹੇ ਹਨ। ਭਾਵੇਂ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ ਸੀ, ਲੇਕਿਨ ਉਹ ਵਾਅਦੇ ਪੂਰੇ ਨਹੀਂ ਕੀਤੇ, ਜਿਸ ਨੂੰ ਲੈ ਕੇ ਅੱਜ ਉਹਨਾਂ ਵੱਲੋਂ ਪੂਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਉਹਨਾਂ ਵੱਲੋਂ ਇਹ ਆਪਣੀ ਮੰਗ ਨੂੰ ਲੈ ਕੇ, ਪੱਕੇ ਕਰਨ ਦੀ ਮੰਗ ਨੂੰ ਲੈ ਕੇ ਇਹਨਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ।
ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਸ਼ੂ ਪਾਲਣ ਵਿਭਾਗ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਵੈਟਰਨਰੀ ਫਾਰਮਾਸਿਸਟ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕੱਚੇ ਮੁਲਾਜ਼ਮ ਪੱਕੇ ਕਰੋ!
ਪੱਕੇ ਕਰੋ, ਪੱਕੇ ਕਰੋ!
ਮੈਂ ਗੁਰਪ੍ਰੀਤ ਸਿੰਘ ਰੋਮਾਣਾ, ਸੂਬਾ ਪ੍ਰਧਾਨ ਵੈਟਰਨਰੀ ਫਾਰਮਾਸਿਸਟ ਯੂਨੀਅਨ।
ਅੱਜ ਜਿਹੜਾ ਧਰਨਾ ਲਾਇਆ ਗਿਆ, ਕੀ ਕਾਰਨ ਹੈ?
ਅਸੀਂ 2006 ਤੋਂ ਲੈ ਕੇ ਪਸ਼ੂ ਪਾਲਣ ਵਿਭਾਗ ਦੇ ਵਿੱਚ ਵੈਟਰਨਰੀ ਫਾਰਮਾਸਿਸਟ ਦੇ ਤੌਰ ਤੇ ਕੰਮ ਕਰਦੇ ਆ ਰਹੇ ਹਾਂ। ਅਸੀਂ ਕੱਚੇ ਮੁਲਾਜ਼ਮ ਹੈ ਤੇ ਪਿਛਲੇ ਲੰਬੇ ਟਾਈਮ ਤੋਂ ਸਰਕਾਰ ਨੇ ਵਾਰ-ਵਾਰ ਸਾਡੇ ਨਾਲ ਪੱਕੇ ਕਰਨ ਦਾ ਵਾਅਦਾ ਕਰਕੇ, ਤਨਖਾਹਾਂ ਵਧਾਉਣ ਦਾ ਵਾਅਦਾ ਕਰਕੇ, ਹੋਰ ਕਾਫੀ ਸਾਰੀਆਂ ਸਾਡੀਆਂ ਜਿਹੜੀਆਂ ਮੰਗਾਂ ਹੈ, ਉਹਨਾਂ ਦੇ ਸਬੰਧ ਦੇ ਵਿੱਚ ਹਾਂ ਪੱਕੀ ਹੁੰਗਾਰੇ ਤੋਂ ਬਾਅਦ ਵੀ ਸਾਡੇ ਉਹ ਮੰਗਾਂ ਲਾਗੂ ਨਹੀਂ ਕੀਤੀਆਂ ਗਈਆਂ ਤੇ ਨਾ ਹੀ ਵਿਭਾਗ ਦੇ ਕੰਨ ਤੇ ਕੋਈ ਜੂੰ ਸਰਕੀ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਵਿਭਾਗ ਨਾਲ ਸਾਨੂੰ ਰੋਸ ਹੈ, ਤਾਂ ਕਰਕੇ ਅਸੀਂ ਅੱਜ ਦਾ ਜਿਹੜਾ ਇਹ ਧਰਨਾ ਲਾਇਆ ਹੋਇਆ ਜੀ।
ਇਹ ਇਕੱਲਾ ਬਠਿੰਡੇ ਲੱਗਿਆ ਜਾਂ ਪੂਰੇ ਪੰਜਾਬ ਵਿੱਚ?
ਇਹ ਧਰਨਾ ਸਾਡਾ ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਲੱਗਿਆ ਹੋਇਆ ਹੈ, ਕਿਉਂਕਿ ਪੂਰੇ ਪੰਜਾਬ ਦੇ ਵਿੱਚ 582 ਹਸਪਤਾਲਾਂ ਦੇ ਵਿੱਚ ਅਸੀਂ ਕੱਚੇ ਵੈਟਰਨਰੀ ਫਾਰਮਾਸਿਸਟ ਦੇ ਤੌਰ ਤੇ ਲੱਗੇ ਹੋਏ ਹਾਂ ਤੇ ਸਾਰੇ ਵੈਟਰਨਰੀ ਫਾਰਮਾਸਿਸਟ, ਮਤਲਬ ਇਹਨਾਂ ਦੇ ਕੰਮ ਦਾ ਬਹੁਤ ਬੋਝ ਹੈ ਜਿਹੜਾ ਬਹੁਤ ਜ਼ਿਆਦਾ ਪਾਇਆ ਹੋਇਆ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਕਿ ਕੱਚੇ ਕੰਮ ਜਿਹੜੇ ਪੱਕੇ ਕੀਤੇ ਜਾਣਗੇ, ਠੇਕਾ ਜਿਹੜਾ ਆਧਾਰਿਤ ਹੈ ਕਿ ਇਹ ਬੰਦ ਕੀਤੀ ਜਾਊ ਪ੍ਰਣਾਲੀ। ਕਿਸ ਤਰ੍ਹਾਂ ਦੇਖਦੇ ਹੋ?
ਇਹ ਬਹੁਤ ਸਾਡੀ ਦੁੱਖ ਦੀ ਰਗ ਹੈ ਜੀ। ਪਸ਼ੂ ਪਾਲਣ ਵਿਭਾਗ ਤਾਂ ਕੀ, ਮੈਂ ਕਹਿੰਦਾ ਵੀ ਕਿਸੇ ਵੀ ਵਿਭਾਗ ਦਾ ਇੱਕ ਵੀ ਕਰਮਚਾਰੀ ਜੇਕਰ ਇਹਨਾਂ ਨੇ ਪੱਕਾ ਕੀਤਾ ਹੋਵੇ ਤਾਂ ਸਾਡੇ ਸਾਹਮਣੇ ਲਿਆਉਣ। ਕੋਈ ਵੀ ਕਰਮਚਾਰੀ ਪੱਕਾ ਨਹੀਂ ਕੀਤਾ ਗਿਆ। ਕੁਝ ਮਾਤਰ ਤਨਖਾਹਾਂ ਜ਼ਰੂਰ ਵਧਾਈਆਂ ਕੋਈ ਸਿੱਖਿਆ ਵਿਭਾਗ 'ਚ ਜਾਂ ਕਿਸੇ ਹੋਰ ਵਿਭਾਗਾਂ ਦੇ ਵਿੱਚ ਥੋੜ੍ਹੀਆਂ ਮੋਟੀਆਂ, ਪਰ ਇੱਕ ਵੀ ਮੁਲਾਜ਼ਮ ਰੈਗੂਲਰ ਨਹੀਂ ਕੀਤਾ ਗਿਆ। ਜਦੋਂ ਕਿ ਚੋਣਾਂ ਤੋਂ ਪਹਿਲਾਂ ਇਹ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਸੀ ਵੀ ਜਦੋਂ ਸਾਡੇ ਹੱਥ 'ਚ ਹਰਾ ਪੈਨ ਆ ਜਾਊਗਾ ਤਾਂ ਅਸੀਂ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਜਦੋਂ ਕਿ ਇੱਕ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਇਹਨਾਂ ਨੇ।
ਇਹਨਾਂ ਨੇ ਤਾਂ ਕਰੋੜਾਂ ਰੁਪਇਆ ਜਿਹੜਾ ਫਲੈਕਸਾਂ ਤੇ ਖਰਚ ਕਰਤਾ ਕਿ ਅਸੀਂ ਕੱਚੇ ਕੰਮ ਜਿਹੜੇ ਪੱਕੇ ਕੀਤੇ।
ਇਹੀ ਦੁੱਖ ਦੀ ਗੱਲ ਹੈ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਫਲੈਕਸਾਂ ਤੇ ਉਦੋਂ ਪਹਿਲਾਂ ਐਡਵਰਟਾਈਜ਼ਮੈਂਟ ਬਹੁਤ ਕੀਤੀ, ਕੱਚੇ ਮੁਲਾਜ਼ਮਾਂ ਦੇ ਨਾਂ ਤੇ ਇਹਨਾਂ ਨੇ ਚੋਣਾਂ ਲਈਆਂ, ਪਰ ਕੱਚੇ ਮੁਲਾਜ਼ਮਾਂ ਨੂੰ ਇਹ ਮੀਟਿੰਗ ਦੇ ਕੇ, ਇੱਕ ਤੁਹਾਨੂੰ ਮੈਂ ਹੋਰ ਜ਼ਿਕਰ ਕਰਾਂ ਗੱਲ ਦਾ, ਪਿਛਲੇ ਦਿਨੀ ਮੈਨੂੰ ਇੱਕ ਪੱਤਰ ਆਇਆ ਡੀਸੀ ਲੁਧਿਆਣਾ ਦਾ ਵੀ ਸੀਐਮ ਸਾਹਿਬ ਨੇ ਤੁਹਾਡੇ ਨਾਲ ਮੀਟਿੰਗ ਕਰਨੀ ਹੈ ਕੱਚੇ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨਾਲ। ਕਾਫੀ ਜਥੇਬੰਦੀਆਂ ਨੂੰ ਉਹ ਪੱਤਰ ਹੈ ਜਿਹੜਾ ਮਿਲਿਆ ਤੇ ਸਾਨੂੰ ਬਕਾਇਦਾ ਲੁਧਿਆਣੇ ਬੁਲਾਇਆ, ਆਪਣਾ ਚੰਡੀਗੜ੍ਹ ਬੁਲਾਇਆ ਗਿਆ। ਪਰ ਦੁੱਖ ਦੀ ਗੱਲ ਵੀ ਸਾਨੂੰ ਉੱਥੇ ਬੁਲਾ ਕੇ ਵੀ ਸੀਐਮ ਸਾਹਿਬ ਨੇ ਸਾਡੇ ਨਾਲ ਕੋਈ ਮੀਟਿੰਗ ਨਹੀਂ ਕਰੀ, ਜਦੋਂ ਕਿ ਪਹਿਲਾਂ ਮੀਡੀਆ ਜਾਂ ਲੋਕਾਂ ਨੂੰ ਦਿਖਾਉਣ ਵਾਸਤੇ ਉਹ ਪੱਤਰ ਜਾਰੀ ਕੀਤੇ ਗਏ ਵੀ ਕੱਚੇ ਮੁਲਾਜ਼ਮਾਂ ਨਾਲ ਮੀਟਿੰਗ ਹੈ ਆਫੀਸ਼ੀਅਲੀ, ਪਰ ਉਹ ਮੀਟਿੰਗ ਸਾਡੇ ਨਾਲ ਨਹੀਂ ਕੀਤੀ ਗਈ। ਸਾਨੂੰ ਉੱਥੋਂ ਵਾਪਸ ਮੁੜਨਾ ਪਿਆ ਚੰਡੀਗੜ੍ਹੋਂ। ਇਹ ਇਹਨਾਂ ਦੇ ਹਾਲਾਤ ਹੈ। ਮੁਲਾਜ਼ਮਾਂ ਪ੍ਰਤੀ, ਮਜ਼ਦੂਰਾਂ ਪ੍ਰਤੀ, ਕਿਸਾਨਾਂ ਪ੍ਰਤੀ ਇਹਨਾਂ ਦਾ ਰਵੱਈਆ ਬਿਲਕੁਲ ਨਕਾਰਾਤਮਕ ਹੈ ਜੀ।
ਹੁਣ ਫਿਰ ਚੋਣਾਂ ਵਾਸਤੇ ਆ ਰਹੇ ਹੈਗੇ, ਗਰੰਟੀਆਂ ਵੀ ਦੇ ਰਹੇ ਹੈਗੇ ਤੇ ਬੜੇ ਬੜੇ ਵਾਅਦੇ ਕਰ ਰਹੇ, ਤੇ ਕਿਸ ਤਰ੍ਹਾਂ ਦਾ ਹੋਊਗਾ ਅਗਲਾ ਸਮਾਂ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਮੁਲਾਜ਼ਮ ਵਰਗ ਇਹਨਾਂ ਤੋਂ ਬਹੁਤ ਜ਼ਿਆਦਾ ਤੰਗ ਹੈ, ਪਰੇਸ਼ਾਨ ਹੈ। ਮਜ਼ਦੂਰ ਵਰਗ ਬਹੁਤ ਜ਼ਿਆਦਾ ਤੰਗ ਹੈ, ਪਰੇਸ਼ਾਨ ਹੈ। ਕੁਛ ਕੁ ਛਿੱਟ-ਪੁੱਟ ਗੱਲਾਂ ਜਿਹੜੀਆਂ ਉਹਨਾਂ ਦੇ ਆਧਾਰ ਤੇ ਇਹ ਵੋਟਾਂ ਲੈਣ ਨੂੰ ਫਿਰਦੇ ਆ, ਪਰ ਭਾਵੇਂ ਕਿ ਇਹ ਕਿਉਂਕਿ ਵਿਧਾਨ ਸਭਾ ਦੀਆਂ ਵੋਟਾਂ ਨਹੀਂ ਹੈਗੀਆਂ, ਪੰਜਾਬ ਦੇ ਵਿੱਚ ਸਰਕਾਰ ਨਹੀਂ ਬਦਲਣੀ, ਇਸ ਲਈ ਸਾਰੇ ਸ਼ਾਂਤ ਬੈਠੇ ਆ, ਚੁੱਪ ਬੈਠੇ ਆ, ਪਰ ਵੋਟਾਂ ਦੇ ਵਿੱਚ ਜ਼ਰੂਰ ਇਹਨਾਂ ਨੂੰ ਇਹਨਾਂ ਦੇ ਨਤੀਜੇ ਜਿਹੜੇ ਹੈਗੇ ਆ ਭੁਗਤਣੇ ਪੈਣਗੇ।
ਤੁਹਾਡਾ ਅਗਲਾ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਹੋਊਗਾ ਜੀ?
ਵੈਸੇ ਤਾਂ ਜੀ ਮਤਲਬ ਮੈਂ ਆਫੀਸ਼ੀਅਲੀ ਨਹੀਂ ਕਹਿ ਸਕਦਾ ਹਾਲੇ ਤੱਕ, ਕਿਉਂਕਿ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨਾਂ ਤੇ ਹੋਰ ਅਹੁਦੇਦਾਰ ਆ, ਸਾਰਿਆਂ ਨਾਲ ਮੀਟਿੰਗ ਤੋਂ ਬਾਅਦ ਅਸੀਂ ਫੈਸਲਾ ਲਵਾਂਗੇ। ਪਰ ਸਾਡੇ ਜਿਹੜੇ ਵੈਟਰਨਰੀ ਫਾਰਮਾਸਿਸਟ ਹੈ, ਉਹਨਾਂ ਦੀ ਪੁਰਜ਼ੋਰ ਮੰਗ ਹੈ ਕਿ ਪ੍ਰਧਾਨ ਜੀ, ਆਪਾਂ ਸਮੂਹਿਕ ਅਸਤੀਫੇ ਦਈਏ, ਆਪਾਂ ਪੰਜਾਬ ਦੇ ਸਾਹਮਣੇ ਇੱਕ ਇਹ ਤਸਵੀਰ ਪੇਸ਼ ਕਰੀਏ ਵੀ ਸਰਕਾਰ ਦਾ ਰਵੱਈਆ ਕੱਚੇ ਮੁਲਾਜ਼ਮਾਂ ਪ੍ਰਤੀ ਕੀ ਹੈ। ਤੋ ਮਤਲਬ ਆਉਣ ਵਾਲੇ ਟਾਈਮ 'ਚ ਅਸੀਂ ਇਹਦੇ ਬਾਰੇ ਵੀ ਸੋਚ ਰਹੇ ਹਾਂ ਕਿ ਹੋ ਸਕਦਾ ਅਸੀਂ ਸਮੂਹਿਕ ਅਸਤੀਫੇ ਜਿਹੜੇ ਉਹ ਦਈਏ ਤੇ ਮਤਲਬ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਕੱਚੇ ਮੁਲਾਜ਼ਮਾਂ ਪ੍ਰਤੀ ਸਰਕਾਰ ਦਾ ਰਵੱਈਆ ਕੀ ਹੈ।